ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਤਾਰ ਦੇ ਰੰਗ ਵੇਖੋ ਕਿੱਥੇ ਪੰਜਾਬ ਫਿਰ ਪੰਜਾਬ ਦਾ ਕੇਂਦਰ RAMDAS PURA ਜਿਸ ਨੂੰ ਅੱਜ ਕੱਲ੍ਹ ਸ੍ਰੀ ਅੰਮ੍ਰਿਤਸਰ ਦੇ ਨਾਮ ਤੋਂ ਸਾਰਾ ਸੰਸਾਰ ਜਾਣਦਾ ਹੈ ਇਸ ਸ੍ਰੀ ਅਮਰਤਸਰ ਜੀ ਦੇ ਪਹਾੜ ਦੀ ਬਾਹੀ ਵੱਲ ਇੱਕ ਪਿੰਡ ਹੈ ਕੁੱਕੇ ਵਾਲੇ ਜਿੱਥੇ ਸ੍ਰੀ ਗੁਰਤੇਗ ਬਹਾਦਰ ਜੀ ਪਾਵਨ ਪਵਿੱਤਰ ਚਰਨ ਪਾ ਕੇ ਇਸ ਨੂੰ ਪਵਿੱਤਰ ਕੀਤਾ ਇਸ ਤੋਂ ਪਹਿਲਾਂ ਇਹਨਾਂ ਦੇ ਦਾਦਾ ਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੀ ਇਸ ਤਰ੍ਹਾਂ ਥੀਨ ਉਤਾਰ ਚੁੱਕੇ ਸਨ ਇਸ ਸਥਾਨ ਨੂੰ ਹਣ ਗੁਰੂ ਕਾ ਬਾਗ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਨੌਵੇਂ ਸਤਿਗੁਰੂ ਜੀ ਇੱਥੇ ਬਰਾਰ ਰਹੇ ਸਨ ਫਿਰ ਕਿਸੇ ਵਾਹਿਗੁਰੂ ਦੇ ਗਿਆਨ ਨੂੰ ਪ੍ਰਕਾਸ਼ ਕਰਨ ਦਾ ਉਦਦਮ ਤੇ ਉਸ ਉਦਦਮ ਦਾ ਉਤਸ਼ਾਹ ब्रह्म ज्ञानी पर उपकार उमाहा इस संदेश ਨੂੰ ਲੈ ਕੇ ਜਗਤ ਜਲਾंदे ਨੂੰ ਤਾਰਨ ਲਈ ਆਸਾਮ ਦੇਸ਼ ਪ੍ਰਚਾਰ ਕਰਨ ਲਈ ਆਪਣੇ ਸਿਰ ਪਰ ਬਰਾਜਮਾਨ ਕਰਵਾ ਕੇ ਲੈ ਤੁਰਿਆ ਇਹ ਹੀ ਸ਼ੌਕ ਜੈੰਜ ਕਹਿ ਲਿਏ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਮਿਸ਼ਨ ਇਸ ਦੇਸ਼ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਤਨਾਮ ਦਾ ਛੱਟਾ ਪਹਿਲਾਂ ਹੀ ਦਿੱਤਾ ਸੀ ਉਹ ਹੁਣ ਅੰਗੂਰੀ ਕੁਝ ਕਮਲੌਂਦੀ ਸੀ ਜਿਸ ਨੂੰ ਘਰੀ ਪਰਿਕਰਨੇ निमित्त ਸ੍ਰੀ ਗੁਰੂ ਜੀ ਤਿਆਰ ਹੋਏ ਪੰਜਾਬ ਛੱਡਿਆ ਔਰ ਆਨੰਦ ਭਵਨ ਆਨੰਦਪੁਰ ਵੀ ਛੱਡਿਆ ਗੁਰੂ ਤੇਗ ਬਹਾਦਰ ਸ਼੍ਰੀਸ਼ਟੀ ਦੀ ਚਾਦਰ ਪੂਰਬ ਵੱਲੋਂ ਰੁਹ ਕਰਕੇ ਤੁਰ ਪਏ 타타 ਧਰਮ ਉਪਦੇਸ਼ ਕਰਦੇ ਅਨੇਕ ਤੀਰਥੀ ਅਪੜ ਕੇ ਤੀਸਰੇ ਜਾਮੇ ਦੇ ਕੌਤਕ ਵਾਂਗੂ ਤੀਰਥ ਉਦਮ ਸਤਗੁਰ ਕੀਆ ਸਭ ਲੋਕ ਉਧਰਨ ਅਰਥ ਸ੍ਰਿਸ਼ਟੀ ਨੂੰ ਤਾਰ ਦੇ ਪੈ ਪਰਮ ਵਿੱਚੋਂ ਕੱਢ ਕੇ ਸਤਨਾਮ ਦੇ ਪੁਲ ਪਰ ਚੜਾਉਂਦੇ ਹੋਏ ਜੀਦਾਨ ਨਾਮਦਾਨ ਵਿਸਾਹਾਦਾਨ ਰੋਸਾ ਦਾਮ ਸਿਰਕ ਦਾਮ ਅੰਨ ਦਾਣ ਬਸਤਰ ਦਾਣ ਫਿਰ ਮਿੱਠੇ ਬਚਨਾਂ ਦਾ ਦਾਨ ਪ੍ਰੇਮ ਦਾ ਦਾਨ ਈਸ਼ਰ ਨੂੰ ਵੰਡਦੇ ਹੋਏ ਤਰਬੈਣੀ ਪਹੁੰਚ ਕੇ ਉਸਾਂ ਦੇ ਵਾਸੀਆਂ ਨੂੰ ਸੱਚੀ ਤਰਬੈਣੀ ਦਾ ਮਾਰਗ ਦੱਸਿਆ ਕਬੀਰ ਗੰਗ ਜਮੁਨ ਕੇ ਅੰਤਰੇ ਸਹਿਜ ਸੁਣ ਕੇ ਘਾਟ ਤਹਾਂ ਕਬੀਰੈ ਮਟਕਿਆ ਖੋਜਤ ਮਨ ਜਨ ਬਾਟ ਅਨੇਕਾਂ ਤਰਵੈਣੀ ਨਦੀ ਵਿੱਚ ਫਸਿਆ ਨੂੰ ਕੱਢ ਕੇ ਇਸ ਸਹਿਜ ਪੱਦੀ ਤਰਵੈਣੀ ਵਿੱਚ ਪਹੁੰਚਾਇਆ ਤੇ ਭਾਰੀ ਪੁੰਨ ਦਾਨ ਕੀਤੇ ਜੀ ਦਾਨ ਦੇ ਭਗਤੀ ਲਾਏ ਹਰਿ ਸਿਉ ਲੈਣ ਮਿਲਾਏ ਇੱਥੋਂ ਚੱਲਦੇ ਹੋਏ ਆਪ ਜੀ ਪਟਨੇ ਸ਼ਹਿਰ ਪਹੁੰਚੇ ਰਸਤੇ ਵਿੱਚ ਚਾਚੇ ਫੱਗੂ ਵਰਗੇ ਪਿਆਰੇ ਤੇ ਅਨੇਕਾਂ ਸਿਦਕੀ ਇਸ ਦੇਸ਼ ਵਿੱਚ ਵਸਦੇ ਸੇ ਉਸ ਦੇਸ਼ ਨੂੰ ਕਰਤਾਰਥ ਕਰਦੇ ਹੋਏ ਪਟਨੇ ਤੱਕ ਪਹੁੰਚ ਗਏ ਇਸ ਦੇਸ਼ ਨੇ ਅੱਗੇ ਇੱਕ ਬੁੱਧੀਮਾਨ ਦਾ ਦਰਸ਼ਨ ਕੀਤਾ ਸੀ ਜਿਸ ਨੇ ਨੇਕੀ ਦੇ ਚਸ਼ਮੇ ਵੱਲੋਂ ਚੁੱਪ ਰਹਿ ਕੇ ਨਿਰੀ ਨੇਕੀ ਪ੍ਰਚਾਰੀ ਸੀ ਸੋ ਲੋੜ ਸੀ ਕਿ ਧਰਤੀ ਦੀ ਉਹ ਭੁੱਖ ਜੋ ਕਾਦਰ ਵੀ ਹੋਣੇ ਕੁਦਰਤ ਦੇ ਪ੍ਰੇਮੀਆਂ ਵਿੱਚ ਰਹਿੰਦੀ ਹੈ ਉਹ ਪੂਰੀ ਹੋਵੇ ਉਮਾਪੁਰਜ ਮਹਾਤਮਾ ਬੁੱਧ ਦੇ ਨਾਮ ਨਾਲ ਸਾਰੇ ਸੰਸਾਰ ਵਿੱਚ ਵਿਖਿਆਤ ਹੁਣ ਉਸ ਧਰਤੀ ਵਿੱਚ ਉਸਦੇ અવਤਾਰ ਲੈਣਾ ਸੀ ਜੋ ਪੂਰ ਨੇਕੀ ਨੂੰ ਜਾਣਦਾ ਸੀ ਪਰ ਜਿੱਥੋਂ ਨੇਕੀ ਨਿਕਲੀ ਹੈ ਉਸ ਦਾ ਵੀ ਪੱਕਾ ਸਿਆણો ਸੀ ਜੋ ਇਹ ਕਹਿਣ ਦੀ ਲੋੜ ਨਹੀਂ ਸੀ ਰੱਖਦਾ ਕਿ ਪਰਦੇ ਦੇ ਬਾਦ ਪਰਦਾ ਹੈ ਸਗੋ ਜੋ ਇਹ ਕਹਿ ਸਕਦਾ ਸੀ ਕਿ ਆਦ ਪੁਰਖ ਅਬਗਤ ਅਬਨਾਸੀ ਲੋਕ ਚਤੁਰਦਸ ਜੋਤ ਪ੍ਰਗਾਸੀ ਜਿਸਨੇ ਹੁਕਮ ਦਾਥਾ ਉਹੀ ਨੇ ਲੋਕਾਂ ਨੂੰ ਦੱਸਣਾ ਸਗੋ ਹੁਕਮ ਦੇ ਮਾਲਕ ਕਰਤਾਰ ਦਾ ਵੀ ਪੂਰਨ ਗਿਆਨ ਦੇ ਕੇ ਇਹ ਦੱਸਣਾ ਸੀ ਫੋਕਟ ਧਰਮ ਵਿਸਾਰ ਸਭੈ ਕਰਤਾਰ ਹੀ ਕੋ ਕਰਤਾ ਜੀ ਜਾਣਿਓ ਪਾਉ ਸਿੱਧ ਸੁਭੰ ਪ੍ਰਸਿੱਧ ਸਵੇ ਜਗ ਏਕ ਹੀ ਥੌਰ ਅਨੇਕ ਬਕਾਨੈ ਰੇ ਮਨ ਰੰਕ ਕਲੰਕ ਬਿਨਹਾਰ ਤੈ ਕੈ ਕਾਰਨ ਤੇ ਨਾ ਪਛਾਨੈ ਹਾਂ ਉਸ ਧਰਤੀ ਨੂੰ ਇਹ ਫਕਰ ਮਿਲਣਾ ਸੀ ਕਿ ਸੰਸਾਰ ਦਾ ਸਭ ਤੋਂ ਵੱਡਾ ਆਵਤਾਰ ਸਭ ਤੋਂ ਵੱਡਾ ਮੁਕਤੀ ਦਾਤਾ ਸਭ ਤੋਂ ਵੱਡਾ ਗੀਰ ਸਭ ਤੋਂ ਵੱਡਾ ਸੁਤੰਤਰ ਦਾਤਾ ਸਭ ਤੋਂ ਵੱਡਾ ਸੰਸਾਰ ਵਿੱਚ ਵਟਾਉ ਪੈਦਾ ਕਰਨ ਵਾਲੇ ਗੁਰੂ ਅਵਤਾਰ ਕਵੀ ਵਿਦਵਾਨ ਨੀਤੀਵੇਤਾ ਸੈਨਾਪਤੀ ਗ੍ਰਹਿਸਤੀ ਸਾਧੂ ਸਿੱਧ त्यागी ਉਪਦੇਸ਼ ਦਾਤਾ ਕਰਨੀ ਤੇ ਕਹਿਣੀ ਦਾ ਸੂਰਾ ਇੱਥੇ ਪ੍ਰਗਟ ਹੋਇਆ ਹੈ ਇਸੇ ਨਿਮਿਤ ਪ੍ਰਕਾਸ਼ ਦੇ ਪੁੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਤੇਗ ਬਹਾਦਰ ਜੀ ਕਿਰਿਆ ਕਰੀ ਨ ਕਿਨਹੁ ਆਨ ਇਸ ਸਥਲ ਤੇ ਬਿਰਾਜਮਾਨ ਹੋ ਗਏ ਸਨ ਕੁਝ ਸਮਾਂ ਰਹਿ ਕੇ ਪਰਿਵਾਰ ਨੂੰ ਇੱਥੇ ਛੱਡ ਕੇ ਆਪ ਆਸਾਮ ਚਲੇ ਗਏ ਸਨ ਇੱਥੇ ਹੀ ਸੰਮਤ 1703 ਬਿਕਰਮੀ ਦਾ ਪਾਗ ਪੂਸੂ ਦੀ ਸਤਵੇਂ ਇਹ ਮਹੀਨਾ ਆਇਆ ਅੱਗੇ ਵੀ ਸੱਤ ਸਦੀਆਂ ਤੋਂ ਕਈ ਪੂ ਇਸ ਧਰਤੀ ਵਿੱਚ ਆ ਰਹੇ ਸ ਪਰ ਜ਼ੁਲਮ ਦਾ ਕੱਕਰ ਸਦਾ ਹੀ ਪੈਂਦਾ ਰਿਹਾ ਅਰ ਇਹ ਸਤੀ ਹੋਈ ਭਾਰਤ ਭੂਮੀ ਪਿਆਰੇ ਦੇ ਪ੍ਰੇਮ ਵਿੱਚ ਮਨੋਂ ਇਉਂ ਪੁਕਾਰਦੀ ਰਹੀ ਪੋਖ ਤੁਖਾਰ ਪੜੈ ਵਣ ਤਿਣ ਰਸ ਸੋਖੈ ਆਵਤ ਕੀ ਨਾਹੀ ਮਨ ਤਨ ਵਸਹਿ ਮੁਖੈ ਮਨ ਤਨ ਰਵ ਰਹਾ जग ਜੀਵਨ ਗੁਰ ਸ਼ਬਦੀ ਰੰਗ ਮਾਣੀ ਅੰਡਜ ਜੇਰਜ ਸੇਤਜ ਉਤਪੁਜ ਘਾਟ ਘਟ ਜੋਤ ਸਮਾਣੀ ਦਰਸ਼ਲ ਦੇਹੁ ਦਇਆਪਤਿ ਦਾਤੇ ਗਤ ਪਾਓ ਮਤ ਦੇਹੁ ਨਾਨਕ ਰੰਗ ਰਵੈ ਰਸ ਰਸੀਆ ਹਰਿ ਸਿਉ ਪ੍ਰੀਤ ਸਨੇਹ ਪਰੋਂ ਕਿਉ ਕਹੇ ਅਪੂ ਆਇਆ ਦੁਖ ਹਰਨ ਵਾਲਾ ਪਿਆਰੇ ਨੂੰ ਸੰਸਾਰ ਪਰ ਲੈ ਆਉਣ ਵਾਲਾ ਇਸ ਪੋਹ ਦੀ ਮਹਿਮਾ ਇਉਂ ਫਾਬਰੀ ਹੈ ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾ ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹ ਓਟ ਗੋਵਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹ ਬਿਖਿਆ ਪੋਹੇ ਨਾ ਸਕਈ ਮਿਲ ਸਾਧੂ ਗੁਣ ਗਾ ਜਹ ਤੇ ਉਪਜੀ ਤਹਾ ਮਿਲੀ ਸੱਚੀ ਪ੍ਰੀਤ ਸਮਾਹ ਕਰ ਗਹਿ ਲੈਨੇ ਪਾਰ ਬ੍ਰਹਮ ਬਹੋੜ ਨਾ ਵਿਛੜਿਆ ਬਾਰ ਜਾਉ ਲਖ ਬੇਰੀਆ ਹਰ ਸੱਜਣ ਅਗਮ ਅਗਾਹੋ ਸ਼ਰਮ ਪਈ ਨਾਰਾਇਣ ਐ ਨਾਨਕ ਦਰ ਪਈਆ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪ੍ਰਵਾਹ ਐਸੇ ਪਿਆਰੇ ਪੋਦਾ ਜਿਸ ਵਿੱਚ ਵਿਖਿਆ ਪੋਈ ਨ ਸਕੀ ਦਾ ਬਾਨਣੋ ਬੰਨਣ ਵਾਲਾ ਤੇਜ शिवाय ਹਰ ਰਾਜ ਮਹਾਰਾਜ اور ਸਰਬ ਕਲਾ ਪ੍ਰਭੂਰ ਪ੍ਰਗਟ ਹੋਇਆ ਇੱਕ ਦਿਹਾੜਾ ਆਇਆ ਜਿਸ ਦਿਨ ਸप्तमी तिथि ਸੀ ਇਸ ਭਾਗ ਭਰੇ ਦਿਨ ਸਵਾ ਪੈ ਰਾਤ ਰਹਿੰਦੀ ਸੀ ਸ੍ਰੀ ਗੁਰਤੇਗ ਬਹਾਦਰ ਧਰਮ ਦੀ ਚਾਦਰ ਧਰਮ ਤੁਹਾਂਤਰ ਪੂਰਨ ਗੁਰ ਅਵਤਾਰ ਜੀ ਦੇ ਗ੍ਰਹ ਮਾਤਾ ਗੁਜਰੀ ਜੀ ਦੇ ਸੁਲਖੜੇ ਗ੍ਰਹਿ ਸ੍ਰੀ ਕਲਗੀਧਰ ਜੀ ਮੇਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਵਤਾਰ ਧਾਰੀ ਹੋਏ ਮਹਾਪੁਰਖਾਂ ਦੇ ਅਵਤਾਰ ਧਰਤੀ ਤੇ ਉਦਾਰਨ ਵਿਤ ਹੋਇਆ ਕਰਦੇ ਹਨ ਜਦ ਕਦੇ ਪ੍ਰithvi ਪਰ ਪਾਪ ਅਤ ਹੋ ਜਾਵੇ ਤਦ ਆਤਮ ਸ੍ਰਿਸ਼ਟੀ ਵਿੱਚੋਂ ਕੋਈ ਉਪਕਾਰੀ ਆਉਂਦਾ ਹੈ ਪਰ ਐਤ ਕੀ ਤਾਂ ਪਰ ਉਪਕਾਰੀਆਂ ਦੇ ਸਰਤਾਜ ਆ ਗਏ ਅਰ ਇੱਕੋ ਵਰੀ ਆ ਕੇ ਚਲੇ ਨਹੀਂ ਗਏ ਦਸ ਜਾਮੇ ਧਾਰਿਆ ਇਹ ਹੁਣ ਦਸਵਾਂ ਜਾਮਾ ਉਸੇ ਜੋਤੀ ਨੇ ਧਾਰਿਆ ਹੈ ਆਤਮ ਸ੍ਰਿਸ਼ਟੀ ਵਿੱਚ ਆਤਮ ਪ੍ਰਕਾਸ਼ ਹੋਏ ਕੁਦਰਤੀ ਬਾਸ ਸੀ ਸਰੀਰਕ ਸ੍ਰਿਸ਼ਟੀ ਵਿੱਚ ਕੋਈ ਰਾਜਾ ਪਾਤਸ਼ਾਹ ਕਿਤੇ ਜਾਵੇ ਤਾਂ ਸਰੀਰਕ ਉਤਸ਼ਾਹ ਹੁੰਦੇ ਆ ਜਿਨ੍ਹਾਂ ਨੂੰ ਕਰਨੇ ਵਾਲਾ ਸਰੀਰ ਵਿੱਚ ਲੁਕਿਆ ਬੈਠਾ ਮਨ ਹੁੰਦਾ ਹੈ ਤੇ ਮਨ ਨੂੰ ਸੱਤੇ ਆਤਮਾ ਦਿੰਦਾ ਹੈ ਜਦ ਆਤਮ ਸ੍ਰਿਸ਼ਟੀ ਤੇ ਤੇਜਸਵੀ ਮਹਾਂਪੁਰਸ਼ ਆਏ ਤਾਂ ਆਤਮ ਕੌਤਕ ਪ੍ਰਗਟੇ ਇਹ ਜ਼ਰੂਰੀ ਸੀ ਤੇ ਆਤਮ ਰਸੀਆਂ ਇਸ ਦਾ ਅਸਰ ਕਬੂਲਿਆ ਇਹ ਵੀ ਇੱਕ ਕੁਦਰਤੀ ਬਾਤ ਸੀ ਸੋ ਉਸ ਵੇਲੇ ਇੱਕ ਤਵੀ ਫਕੀਰ ਨੇ ਇਸ ਪ੍ਰਕਾਸ਼ ਨੂੰ ਤੱਕ ਕੇ ਸੇਧ ਕੀਤੀ ਔਰ ਉਸੇ ਸੇਧ ਤੇ ਪਟਨੇ ਪਹੁੰਚਾ ਸ੍ਰੀ ਗੁਰੂ ਜੀ ਦੇ ਦਵਾਰੇ ਜਾ ਕੇ ਨਵੇਂ ਆਏ ਦਾਤਾ ਜੀ ਦੇ ਦਰਸ਼ਨ ਵਾਸਤੇ ਅਰਜ ਗੁਜਾਰੀ ਅੱਗੇ ਆਤਮ ਰਸਿਆਂ ਦਾ ਇਸ ਘਰ ਆਉਣਾ ਤਾਂ ਐਂਓ ਕਦਰ ਪਾਉਣ ਵਾਲਾ ਸੀ ਜੀਕੋ ਸੋਨੇ ਚਾਂਦੀ ਦੇ ਵਪਾਰੀ ਇਸ਼ਰਾਫ ਦੇ ਘਰ ਆਦਰ ਪਾਉਂਦੇ ਹਨ। ਦੇਵੀ ਬਾਲਕ ਨੂੰ ਕੁਛੜ ਲੈ ਕੇ ਦਾਈ ਆਈ ਤੇ ਸਾਈ ਜੀ ਨੇ ਨਮਸਕਾਰ ਕਰਕੇ ਆਪਣਾ ਮੱਥਾ ਸਫਲ ਕੀਤਾ। ਸਰੀਰ ਦੇ ਹੁੰਦਿਆ ਕਈ ਵੀਰ ਫਕੀਰਾਂ ਨੂੰ ਵੀ ਪੜਦੇ ਰਹਿੰਦੇ ਤੇ ਸੱਸੇ ਉੱਠਦੇ ਹਣ ਹੁਣ ਫਕੀਰ ਸਾਈਂ ਦੇ ਜੀਵ ਵਿੱਚ ਵੀ ਸੰਸਾ ਉੱਠਿਆ ਪ੍ਰੀਖਿਆ ਦਾ ਸ਼ੌਕ ਆਇਆ ਕਿ ਦੇਖੀਏ ਇਹ Hindu ਮਤ ਦੇ ਹੋਣਗੇ ਕਿ ਇਸਲਾਮ ਦੇ ਉਹਨਾਂ ਨੇ ਇਹ ਦੇਖਣ ਦੀ ਆਸ਼ਾ ਧਾਰ ਕੇ ਕਿ ਜੇ ਦੁੱਧ ਡੋਲਣਗੇ ਤਾਂ ਮੁਸਲਮਾਨ ਜੇ ਪਾਣੀ ਡੋਲਣਗੇ ਤਾਂ Hindu ਸਮਝਾਂਗੇ ਦੋ ਕੁੱਝਾਂ ਲੀਤਿਆਂ ਇੱਕ ਵਿੱਚ ਦੁੱਧ ਦੂਜੀ ਵਿੱਚ ਪਾਣੀ ਪਾ ਕੇ ਦੇਵੀ ਬਾਲਕ ਜੀ ਦੇ ਅੱਗੇ ਕੀਤਾ ਪਰ ਇਹ ਕਿ ਕੌਤਖਾਰ ਬਾਲਕ ਨੇ ਇੱਕ ਪੈਰ ਨਾਲ ਦੋਨੋਂ ਉਲਟਾ ਦਿੱਤੀਆਂ ਤਾਂ ਦੇਖੋ ਕਿ ਪਾਣੀ ਤੇ ਦੁੱਧ ਦੋਵੇਂ ਡੁੱਲ ਕੇ ਰਲ ਮਿਲ ਕੇ ਇੱਕ ਹੋ ਗਏ ਪ੍ਰਤੱਖ ਉਪਦੇਸ਼ ਦੇ ਦਿੱਤਾ ਕਿ ਤਉੱਤਸਬ ਦੀ ਕੁੱਝੀ ਜੋ ਮੁਸਲਮਾਨਾਂ ਦਾ ਪ੍ਰਤੀਕ ਹੈ ਔਰ ਵਰਨਾਸ਼ਰਮ ਦੇ ਹੱਟ ਦੀ ਕੁਝੀ ਹਿੰਦੂਆਂ ਦੇ ਤੋੜ ਕੇ ਜਲ ਦੁੱਧ ਨੂੰ ਇੱਕ ਖਾਲਸਾ ਕਰ ਦਿਆਂਗੇ ਜਲ ਦੁੱਧ ਦੀ ਪ੍ਰੀਤ ਮਸ਼ਹੂਰ ਹੈ ਸ੍ਰੀ ਗੁਰੂ ਆਕ ਹੈ ਰੇ ਮਨ ਐਸੀ ਹਰਿ ਸਿਓ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ ਆਉਟ ਨੂੰ ਆਪੇ ਖਵੇ ਦੁੱਧ ਕੋ ਖਵਲ ਨਾ ਦੇ ਐਂਓ ਹਿੰਦੂ ਤੇ ਮੁਸਲਮਾਨ ਇੱਕ ਦੂਏ ਨਾਲ ਪਿਆਰ ਕਰਨ ਵਾਲੇ ਬਣਾਵਾਂਗੇ ਦੁੱਧ ਅੱਗ ਤੇ ਧਰੋ ਤਾਂ ਪਾਣੀ ਛੱੜਦਾ ਹੈ ਦੁੱਧ ਨੂੰ ਨਹੀਂ ਛੱੜ ਦਿੰਦਾ ਦੁੱਧ ਆਪਣੇ ਪਿਆਰੇ ਦਾ ਦੁੱਖ ਵੇਖ ਕੇ ਉਛਲਦਾ ਹੈ ਆਪ ਅੱਗ ਤੇ ਪੈ ਕੇ ਉਸ ਨੂੰ ਬੁਝਾ ਦਿੰਦਾ ਹੈ ਤੇ ਉਛਲਦੇ ਨੂੰ ਫਿਰ ਪਾਣੀ ਮਿਲ ਜਾਏ ਤਾਂ ਖੁਸ਼ ਹੋ ਕੇ ਮੁਰ ਜਾਂਦਾ ਹੈ ਫਕੀਰ ਜੀ ਸਮਝ ਗਏ ਕਿ ਇਹ ਪ੍ਰੇਮ અવਤਾਰ ਦੋਹਾ ਨੂੰ ਨਿਮਰਤਾ ਦੀ ਤਰਸਤੀ ਤੇ ਪਾ ਕੇ ਪ੍ਰੇਮ ਨਾਲ ਗੁੰਨੇਗਾ ਇਹ ਤੱਕ ਕੇ ਉਸ ਦਾ ਪ੍ਰੇਮ ਹੋਰ ਉਮਗਿਆ ਕਿ ਸ਼ੁਕਰ ਹੈ ਇਸ ਦੁਖੀ ਸ੍ਰਿਸ਼ਟੀ ਦਾ ਪਾਰ ਉਤਾਰਾ ਹੋਵੇਗਾ ਫਿਰ ਫਕੀਰ ਆਪਣੇ ਹੋਰ ਵੀ ਧਨ ਭਾਗ ਜਾਣ ਕੇ ਮੱਥਾ ਟੇਕ ਕੇ ਵਿਦਾ ਹੋਇਆ ਫਕੀਰ ਦੀ ਆਯੂ ਹੋ ਚੁੱਕੀ ਸੀ ਨਹੀਂ ਤਾਂ ਵੇਖਦਾ ਕਿ ਇਸ ਵਾਹਿਗੁਰੂ ਦੇ ਨਵਾਜੇ ਬਾਲਕ ਨੇ ਕਿਸ ਤਰ੍ਹਾਂ ਲੋਕਾਂ ਵਿੱਚੋਂ ਮੈਂ ਕੱਢ ਕੇ ਸੀਸ ਭੇਟਾ ਲੀਤੇ ਔਰ ਕਿਸ ਤਰ੍ਹਾਂ ਅੰਮ੍ਰਿਤ ਸਾਜ ਕੇ ਸ੍ਰਿਸ਼ਟੀ ਮਾਤਰ ਨੂੰ ਜੋੜਨ ਲਈ ਮਾਨੋ ਜੋੜਵਾਂ ਮਸਾਲਾ ਤਿਆਰ ਕਰ ਦਿੱਤਾ ਕਿਸ ਤਰ੍ਹਾਂ ਹਿੰਦੂ ਸਿੱਖ ਹੋ ਗਏ ਔਰ ਕਿਸ ਤਰ੍ਹਾਂ ਬੁੱਧੂ ਸ਼ਾਹ ਵਰਗੇ ਮੁਸਲਮਾਨ ਸਿੱਖੀ ਧਾਰ ਕੇ ਆਪਣੇ ਸੁਪੁੱਤਰ ਭੇਟ ਕਰਕੇ ਕਿਰਤਕ੍ਰਿਤ ਹੋਏ ਕਿਸ ਤਰ੍ਹਾਂ ਅਮਰਤ ਦਾ ਦਰਵਾਜ਼ਾ ਪ੍ਰਾਣੀ ਮਾਤਰ ਲਈ ਖੁੱਲ ਗਿਆ ਕਿਸ ਤਰ੍ਹਾਂ ਦੇਸ਼ ਨੂੰ ਸੁਤੰਤਰਤਾ ਮਿਲੀ ਹੈ ਕਿਸ ਤਰ੍ਹਾਂ ਸੰਸਾਰ ਨੂੰ ਸੱਚਾ ਧਰਮ ਮਿਲਿਆ ਇਹ ਹੈ ਗੁਰ ਪਿਆਰੇ ਪ੍ਰੀਖਨਛਾ ਪੰਜਾਬ ਦੀ ਧਰਤੀ ਸਡੌਰੇ ਤੋਂ ਚੱਲੇ ਪਟਨੇ ਆ ਕੇ ਸ੍ਰੀ ਗੁਰੂ ਜੀ ਦੇ ਅਵਤਾਰੀ ਜਾਮੇ ਦੇ ਦਰਸ਼ਨ ਕੀਤੇ ਔਰ ਆਪਣੇ ਆਪ ਨੂੰ ਕਿਰਤਾਰਥ ਕੀਤਾ ਇਧਰ ਮੇਰੇ ਬਾਲਾ ਪ੍ਰੀਤਮ ਚੋਜੀ ਪ੍ਰੀਤਮ ਬਾਲ ਅਵਸਥਾ ਦੇ ਵਿੱਚ ਆਪਣੀ ਲੀਲਾ ਆਪਣੇ ਚੋਜ ਦੁਨੀਆ ਦੇ ਬਾਲਕਾਂ ਨਾਲੋਂ ਵੱਖਰੀ ਦੁਨੀਆ ਦੇ ਸਾਹਮਣੇ ਪ੍ਰਗਟਾਉਣ ਲੱਗੇ ਆ